ਅੱਜ ਦਾ ਦਿਨ ਆਪਣੇ ਹਿੰਦੂ ਸਮਾਜ ਵਾਸਤੇ ਬਹੁਤ ਹੀ ਵੱਡਾ ਦਿਨ ਹੈ। ਇੱਕ ਤਾਂ ਆਪਣੇ ਮਾਤਾ ਜੀ ਦੇ ਨਰਾਤੇ ਨੇ ਤੇ ਇੱਕ ਹਿੰਦੂ ਨਵ ਵਰਸ਼ ਹੈ, 2082ਵਾਂ ਹਿੰਦੂ ਨਵ ਵਰਸ਼ ਹੈ।
ਅੱਜ ਮਾਤਾ ਦੇ ਚੇਤਰ ਦੇ ਜਿਹੜੇ ਨਵਰਾਤਰੇ ਨੇ, ਪਹਿਲਾ ਨਵਰਾਤਰਾ ਹੈ ਤੇ ਨਵ ਸੰਮਤ ਵੀ ਹੈ। ਇਸ ਕਰਕੇ ਅੱਜ ਇਸ ਵੱਡੇ ਪਵਿੱਤਰ ਦਿਹਾੜੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਸ਼ਹਿਰ ਨੂੰ ਖੁਸ਼ੀਆਂ ਬਖਸ਼ਿਸ਼ ਕਰਦੇ ਰਹਿਣ।
ਸਭ ਤੋਂ ਪਹਿਲਾਂ ਤਾਂ ਜੀ ਜੈ ਮਾਤਾ ਦੀ, ਜੈ ਭਗਵਾਨ ਪਰਸ਼ੁਰਾਮ ਜੀ। ਜਿਹੜਾ ਅੱਜ ਦਾ ਦਿਨ ਹੈ, ਅੱਜ ਦਾ ਦਿਨ ਆਪਣੇ ਹਿੰਦੂ ਸਮਾਜ ਵਾਸਤੇ ਬਹੁਤ ਹੀ ਵੱਡਾ ਦਿਨ ਹੈ। ਇੱਕ ਤਾਂ ਆਪਣੇ ਮਾਤਾ ਜੀ ਦੇ ਨਰਾਤੇ ਨੇ ਤੇ ਇੱਕ ਹਿੰਦੂ ਨਵ ਵਰਸ਼ ਹੈ, 2082ਵਾਂ ਹਿੰਦੂ ਨਵ ਵਰਸ਼ ਹੈ। ਤੇ ਹਰੇਕ ਸਾਲ ਦੀ ਤਰ੍ਹਾਂ ਸਾਡੇ ਪ੍ਰਧਾਨ ਧਰਮਪਾਲ ਜੋਸ਼ੀ ਜੀ, ਜੋ ਕਿ ਹਰੇਕ ਸਾਲ ਹਵਨ ਯੱਗ ਕਰਵਾ ਕੇ ਸਾਡੇ ਸਾਰਿਆਂ ਨੂੰ ਹੀ ਇੱਕ ਤਰ੍ਹਾਂ ਦਾ ਸਫਲਤਾ ਦਾ ਉਹ ਕਰਦੇ ਨੇ ਕਿ ਨਵੇਂ ਸਾਲ ਤੇ ਸਾਨੂੰ ਨਵਾਂ ਉਹ ਮਿਲਦਾ, ਆਸ਼ੀਰਵਾਦ ਮਿਲਦਾ ਵੱਡਿਆਂ ਦਾ ਵੀ ਤੇ ਭਗਵਾਨ ਪਰਸ਼ੂਰਾਮ ਜੀ ਦਾ ਵੀ। ਤੇ ਮੈਂ ਇਸ ਮੌਕੇ ਸਾਰਿਆਂ ਨੂੰ ਨਵ ਵਰਸ਼ ਦੀਆਂ ਤੇ ਮਾਤਾ ਦੇ ਨਵਰਾਤਿਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਅਤੇ ਅਸੀਂ ਜਿਵੇਂ ਕਿ ਜੋਸ਼ੀ ਜੀ ਹਰੇਕ ਸਾਲ ਇਸ ਸਾਲ ਨਵਾਂ ਕੈਲੰਡਰ ਵੀ ਰਿਲੀਜ਼ ਕਰਦੇ ਨੇ, ਉਹ ਵੀ ਸਾਰਿਆਂ ਨੂੰ ਦਿੱਤਾ ਜਾਊਗਾ ਜੀ। ਜੈ ਭਗਵਾਨ ਪਰਸ਼ੂਰਾਮ ਜੀ।
ਹਾਂਜੀ ਜੋਗ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਹਿਲੇ ਨਵਰਾਤਰੇ ਤੇ ਨਵ ਵਰਸ਼ ਦੀ ਬਹੁਤ ਬਹੁਤ ਮੁਬਾਰਕਾਂ ਜੀ। ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਸਭ ਤੋਂ ਪਹਿਲਾਂ ਤਾਂ ਦੀਵਾਨ ਥਰੇਜਾ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਨਮਸਕਾਰ। ਅੱਜ ਮਾਤਾ ਦੇ ਚੇਤਰ ਦੇ ਜਿਹੜੇ ਨਵਰਾਤਰੇ ਨੇ, ਪਹਿਲਾ ਨਵਰਾਤਰਾ ਹੈ ਤੇ ਨਵ ਸੰਮਤ ਵੀ ਹੈ। ਇਸ ਕਰਕੇ ਅੱਜ ਇਸ ਵੱਡੇ ਪਵਿੱਤਰ ਦਿਹਾੜੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਤੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਇਹ ਮਹਾਮਾਈ ਸਾਰਿਆਂ ਤੇ ਕਿਰਪਾ ਬਣਾਏ ਰੱਖਿਓ ਤੇ ਮਿਹਰ ਭਰੇ ਹੱਥ ਰੱਖਿਓ। ਅੱਜ ਬ੍ਰਾਹਮਣ ਸਭਾ ਪਰਸ਼ੂਰਾਮ ਧਰਮਸ਼ਾਲਾ ਦੇ ਵਿੱਚ ਹਵਨ ਜੱਗ ਕਰਕੇ ਸਾਡੇ ਪ੍ਰਧਾਨ ਜੀ ਤੇ ਸਾਰੇ ਸਾਡੇ ਯੂਥ ਦੇ ਪਾਠਕ ਸਾਹਿਬ, ਸਾਰੇ ਇਹਨਾਂ ਦੀ ਟੀਮ, ਸਾਰੇ ਨਾਲ ਲੱਗ ਕੇ ਇਕੱਠੇ ਹੋ ਕੇ ਬ੍ਰਾਹਮਣ ਸਭਾ ਦੇ ਜਿੰਨੇ ਵੀ ਉਹ ਨੇ ਸਾਡੇ ਮੈਂਬਰ ਨੇ, ਸਾਰੇ ਇਕੱਠੇ ਹੋ ਕੇ ਹਵਨ ਕਰਕੇ ਨਵੇਂ ਸਮੇਂ ਦੀ ਸ਼ੁਰੂਆਤ ਕਰਦੇ ਹਾਂ ਤੇ ਨਾਲ ਹੀ ਇੱਕ ਨਵਾਂ ਕੈਲੰਡਰ ਵੀ ਰਿਲੀਜ਼ ਕੀਤਾ ਜਾਂਦਾ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਪਾਲ ਜੋਸ਼ੀ ਜੀ, ਜੋ ਸਾਡੇ ਬ੍ਰਾਹਮਣ ਸਭਾ ਦੇ ਪ੍ਰਧਾਨ ਨੇ, ਬਹੁਤ ਵਧੀਆ ਸੇਵਾਵਾਂ ਆਪਣੀਆਂ ਨਿਭਾ ਰਹੇ ਨੇ। ਸਮਾਜ ਦੇ ਵਿੱਚ ਵੀ ਹਰ ਇੱਕ ਜੋ ਵੀ ਸਮਾਜ ਦਾ ਮੈਂਬਰ ਹੈ, ਹਰ ਇੱਕ ਦੇ ਨਾਲ ਬੜਾ ਪ੍ਰੇਮ ਪਿਆਰ ਦੇ ਨਾਲ ਰਹਿਣਾ ਤੇ ਹਰ ਇੱਕ ਨੂੰ ਪਿਆਰ ਵੰਡਣਾ, ਇਹੀ ਉਹਨਾਂ ਦਾ ਕੰਮ ਹੈ। ਤੇ ਜੇ ਉਹ ਸਾਨੂੰ ਨਵਾਂ ਸੰਮਤ ਹੈ, ਅਸੀਂ ਇਹੀ ਅਰਦਾਸ ਬੇਨਤੀ ਹੈ ਵੀ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਕਿਉਂਕਿ ਇਹ ਜਿਹੜਾ ਨਵਾਂ ਸੰਮਤ ਹੈ, 1 ਜਨਵਰੀ ਵਾਲਾ ਨਹੀਂ ਹੁਣ ਹੈ, ਨਵਾਂ ਸੰਮਤ ਆਹੀ ਹੈ, ਕਿਉਂਕਿ ਨਵੀਂ ਫਸਲ ਆਉਂਦੀ ਹੈ, ਰੁੱਤਾਂ ਦੀ, ਦਰਖਤਾਂ ਦੀ ਆਪਾਂ ਦੇਖਦੇ ਹਾਂ ਜੋ ਨੇਚਰ ਦੀ ਉਹ ਹੈ, ਸਾਰੇ ਪੌਦੇ ਨਵੇਂ ਐਂ ਪੱਤੇ ਖਿੜਦੇ ਨੇ, ਸਾਰੇ ਐਨ ਨਵੀਂ ਸ਼ੁਰੂਆਤ ਹੁੰਦੀ ਹੈ, ਮੌਸਮ ਬਦਲਦਾ ਹੈ, ਤਾਂ ਨਵਾਂ ਸੰਮਤ ਸਾਡੇ ਜੋ ਹਿੰਦੁਸਤਾਨ ਦੇ ਵਿੱਚ ਹੈ, ਇਹ ਮਨਾਇਆ ਜਾਂਦਾ ਹੈ। ਇਸ ਕਰਕੇ ਅਸੀਂ ਇਸ ਨਵੇਂ ਸੰਮਤ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਕੋਈ ਨਹੀਂ।
ਚਲੋ।
ਹਾਂਜੀ ਟਿਵਾਣਾ ਜੀ, ਅੱਜ ਕੀ ਕਹੋਗੇ ਤੁਸੀਂ? ਅੱਜ ਨਵ ਵਰਸ਼ ਦਾ ਇੱਕ ਕੈਲੰਡਰ ਰਿਲੀਜ਼ ਕੀਤਾ ਹੈ ਤੇ ਅੱਜ ਪਹਿਲੇ ਨਰਾਤੇ ਤੇ ਹਵਨ ਯੱਗ ਵੀ ਕਰਾਇਆ ਗਿਆ ਪਰਸ਼ੂਰਾਮ ਧਰਮਸ਼ਾਲਾ ਵਿਖੇ।
ਸਭ ਤੋਂ ਪਹਿਲਾਂ ਤਾਂ ਭਗਵਾਨ ਪਰਸ਼ੂਰਾਮ ਜੀ ਦਾ ਬਹੁਤ ਬਹੁਤ ਮਤਲਬ ਉਹਨਾਂ ਦਾ ਸਤਿਕਾਰ ਹੈ ਤੇ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਇਕੱਤਰ ਹੋਣ ਦਾ ਇੱਥੇ ਸੁਭਾਗ ਸਮਾਂ ਬਖਸ਼ਿਸ਼ ਕੀਤਾ ਸੰਗਤ ਨੂੰ। ਤੇ ਨਵ ਵਰਸ਼ ਜਿਹੜਾ ਨਵਾਂ ਸਮਾਂ ਸ਼ੁਰੂ ਹੋ ਰਿਹਾ 2082, ਉਹਦੀਆਂ ਸਾਰੇ ਭਾਈਚਾਰੇ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਸ਼ਹਿਰ ਨੂੰ ਖੁਸ਼ੀਆਂ ਬਖਸ਼ਿਸ਼ ਕਰਦੇ ਰਹਿਣ ਤੇ ਭਾਈਚਾਰੇ ਦਾ ਆਪਸੀ ਮੇਲ ਮਿਲਾਪ, ਪਿਆਰ ਪ੍ਰੇਮ ਬਣਾਈ ਰੱਖਣ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਅੱਜ ਇੱਥੇ ਤੋਂ ਅਸੀਂ ਇੰਨੀ ਸੰਗਤ ਇੱਥੇ ਪਹੁੰਚੀ ਹੈ, ਉਹਦੇ ਬਾਰੇ ਕੋਈ ਦੋ ਸ਼ਬਦ।
ਓਮ ਜਾਮਦਗਨਿਆय ਵਿਦਮਹੇ ਮਹਾਵੀਰਾय ਧੀਮਹਿ ਤੰਨੋ ਪਰਸ਼ੁਰਾਮੈ ਪ੍ਰਚੋਦਯਾਤ। ਜਿਸ ਤਰ੍ਹਾਂ ਟਵਾਣਾ ਜੀ ਨੇ ਤੁਹਾਨੂੰ ਦੱਸਿਆ, ਅਸੀਂ ਜਦੋਂ ਤੋਂ ਬ੍ਰਾਹਮਣ ਸਭਾ ਹੋਂਦ ਦੇ ਵਿੱਚ ਆਈ ਆ, ਉਸ ਤੋਂ ਲੈ ਕੇ ਅੱਜ ਤੱਕ ਨਿਰੰਤਰ ਨਵ ਵਰਸ਼ ਸੰਮਤ ਦੇ ਉੱਤੇ ਹਰ ਸਾਲ ਇੱਥੇ ਹਵਨ ਜੱਗ ਕਰਾ ਕੇ ਤੇ ਭੰਡਾਰਾ ਵਰਤਾ ਕੇ ਤੇ ਦੇਸ਼ ਵਾਸੀਆਂ ਨੂੰ ਸ਼ੁਭ ਚਿੰਤਾ ਸ਼ੁਭ ਕਾਮਨਾਵਾਂ ਦਿੰਦੇ ਹੋਏ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਹਾਂ। ਤੇ ਇਸ ਸਮੇਂ 'ਚ ਆਪਣੇ ਪੁਰਾਤਨ ਗ੍ਰੰਥਾਂ ਦੇ ਵਿੱਚ, ਵੇਦਾਂ ਦੇ ਵਿੱਚ ਵੀ ਲਿਖਿਆ, ਚੇਤਰ ਮਹੀਨੇ ਦੇ ਵਿੱਚ ਸ੍ਰੀ ਰਾਮਚੰਦਰ ਜੀ ਨੂੰ ਵੀ ਰਾਜ ਤਿਲਕ ਹੋਇਆ ਸੀ, ਸ੍ਰੀ ਯੁਧਿਸ਼ਠਰ ਜੀ ਨੂੰ ਵੀ ਰਾਜ ਤਿਲਕ ਹੋਇਆ ਸੀ ਤੇ ਵਿਕਰਮਾਦਿੱਤਿਆ ਜੀ ਨੇ ਇਸ ਦਿਨ ਬਿਕਰਮੀ ਸੰਮਤ ਜੋ ਅੱਜ ਅਸੀਂ ਮਨਾ ਰਹੇ ਹਾਂ, ਉਹਦਾ ਵੀ ਆਗਾਜ਼ ਕੀਤਾ ਸੀ। ਤੇ ਗੁਰੂ ਅੰਗਦ ਦੇਵ ਜੀ ਦਾ ਵੀ ਜਨਮ ਦਿਹਾੜਾ ਇਸ 1 ਚੇਤਰ ਨੂੰ ਹੀ ਮਨਾਇਆ ਜਾਂਦਾ, ਜੋ ਸਿੱਖਾਂ ਦੇ ਸਾਡੇ ਦੂਸਰੇ ਗੁਰੂ ਹੋਏ ਨੇ। ਉਹਦੇ ਨਾਲ ਹੀ ਸ੍ਰੀ ਆਰੀਆ ਸਮਾਜ ਦੀ ਨੀਂਹ ਵੀ ਵਿਕਰਮਾਦਿੱਤਿਆ ਆਪਣੇ ਆਰੀਆ ਸਮਾਜ ਦੇ ਨੀਂਹ ਪੱਥਰ ਅੱਜ ਦੇ ਦਿਨ ਹੀ ਉਹਦਾ ਉਦਘਾਟਨ ਹੋਇਆ ਸੀਗਾ। ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾ ਦਿੰਦਾ ਤੇ ਸਭ ਦੀਆਂ ਤਰੱਕੀਆਂ ਵਾਸਤੇ ਸ਼ੁਭ ਕਾਮਨਾ ਕਰਦਾ। ਜੈ ਭਗਵਾਨ ਪਰਸ਼ੂਰਾਮ ਮਹਾਰਾਜ।
ਕੀ ਜੈ।